ਤੇ ਹਾਂਜੀ, ਸਵਾਗਤ ਹੈ ਜੀ ਇੱਕ ਵਾਰੀ ਫੇਰ ਤੋਂ ਤੁਹਾਡਾ ਆਪਣੇ ਚੈਨਲ Harman boutique ਛੇ ਸੌ ਅਠਾਸੀ ਦੇ ਵਿੱਚ। ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਤੇ ਚਲੋ ਜੀ, ਅੱਜ ਦਾ ਜਿਹੜੀ ਆਪਾਂ ਵੀਡੀਓ ਸ਼ੁਰੂ ਕੀਤੀ ਹੈ ਬਹੁਤ ਹੀ ਪਿਆਰੇ ਜਿਹੇ ਡਿਜ਼ਾਈਨ ਤੋਂ। ਤੇ ਲਓ ਜੀ, ਇਹ ਜਿਹੜਾ ਗਾਜਰੀ ਸ਼ੇਡ ਦਾ ਸੂਟ ਹੈ, ਦੇਖੋ ਹਲਕਾ ਪਿੰਕ ਜਿਹਾ ਵੀ ਹੈ ਤੇ ਗਾਜਰੀ ਦਾ ਮਿਕਸਚਰ ਦੀ ਧਾਤ ਪੈਂਦੀ ਹੈ ਸੂਟ 'ਚ, ਤੇ ਕਰੇਪ ਫੁੱਲ ਕਰੇਪ ਦਾ ਸੂਟ ਹੈ ਇਹ, ਪਿਓਰ ਕਰੇਪ ਦਾ ਸੂਟ ਹੈ ਮਤਲਬ। ਤੇ ਲਓ ਜੀ, ਇਹਦੇ ਉੱਤੇ ਆਪਾਂ ਜਿਹੜਾ ਅੱਜ ਡਿਜ਼ਾਈਨ ਪਾਉਣ ਲੱਗੇ ਹਾਂ, ਜਿਹੜਾ ਬਹੁਤ ਜ਼ਿਆਦਾ ਟ੍ਰੈਂਡ ਵਿੱਚ ਇਹ ਡਿਜ਼ਾਈਨ ਚੱਲ ਚੁੱਕਾ, ਕਿਉਂਕਿ ਇਹਦੇ ਦੋ ਡਿਜ਼ਾਈਨ ਨੇ। ਇੱਕ ਆਪਾਂ ਪਹਿਲਾਂ ਬਣਵਾਇਆ ਸੀ, ਉਹਦਾ ਥੋੜ੍ਹਾ ਜਿਹਾ ਫਲਾਵਰ ਹੈ ਜਿਹੜਾ ਇਹ ਵਾਲਾ ਵੱਡਾ ਹੈ, ਤੇ ਇਹ ਥੋੜ੍ਹਾ ਜਿਹਾ ਨਿਊ ਡਿਜ਼ਾਈਨ ਆ, ਥੋੜ੍ਹਾ ਜਿਹਾ ਬਰੀਕ ਦੇ ਵਿੱਚ। ਤੇ ਲਓ ਜੀ, ਅੱਜ ਆਪਾਂ ਇਹ ਡਿਜ਼ਾਈਨ ਆ ਜਿਹੜਾ ਆਪਣੀ ਮਸ਼ੀਨ ਤੇ ਵਰਕ ਹੋ ਰਿਹਾ। ਤੇ ਸਭ ਤੋਂ ਪਹਿਲਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੀਡੀਓ ਵਧੀਆ ਲੱਗੀ ਲਾਈਕ ਕਰ ਦਿਆ ਕਰੋ, ਸ਼ੇਅਰ ਕਰ ਦਿਆ ਕਰੋ, ਅੱਗੇ ਆਪਣੇ ਫਰੈਂਡ ਸਰਕਲ ਵਿੱਚ ਵੀ ਜ਼ਰੂਰ ਸ਼ੇਅਰ ਕਰਿਆ ਕਰੋ। ਜੇ ਆਪਣੇ ਤੁਹਾਨੂੰ ਵਰਕ ਜਾਂ ਵੀਡੀਓ ਵਧੀਆ ਲੱਗਦੀ ਹੈ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਤੇ ਚਲੋ ਜੀ, ਅੱਜ ਦੀ ਵੀਡੀਓ ਨੂੰ ਆਪਾਂ ਇਸ ਵਰਕ ਤੋਂ ਕੰਟੀਨਿਊ ਕਰਨ ਲੱਗੇ ਹਾਂ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖ ਲਿਓ, ਕਿਉਂਕਿ ਜਿੱਥੇ ਵਰਕ ਆਪਾਂ ਤੁਹਾਨੂੰ ਬਣਦਾ ਦਿਖਾਉਣੇ ਆ, ਨਾਲ ਦੀ ਨਾਲ ਸੂਟ ਦੀ ਜਿਹੜੀ ਪੂਰੀ ਲੁੱਕ ਹੁੰਦੀ ਉਹ ਵੀ ਤੁਹਾਨੂੰ ਆਪਾਂ ਦਿਖਾਉਣੇ ਹੁੰਦੇ ਆ। ਸੂਟ ਦੀ ਜਿਹੜੀ ਫਿਨਿਸ਼ਿੰਗ ਹੁੰਦੀ ਆ ਉਹ ਵੀ ਤੁਹਾਨੂੰ ਸਾਰੀ ਚੈੱਕ ਕਰਾਉਣੇ ਹੁੰਦੇ ਆ ਨਾਲ ਦੀ ਨਾਲ ਵੀ। ਜੋ ਆਪਣੇ ਸੂਟਾਂ ਦੀ ਦੇਖੋ ਸਫਾਈ ਹੈ, ਤੁਸੀਂ ਚੈੱਕ ਕਰ ਸਕਦੇ ਹੋ। ਤੇ ਲਓ ਜੀ, ਮਸ਼ੀਨ ਵਰਕ ਦਾ ਇਹ ਸਿੰਗਲ ਟਾਂਕੇ ਦਾ ਜਿਹੜਾ ਡਿਜ਼ਾਈਨ ਆ, ਦੇਖੋ ਬਹੁਤ ਹੀ ਪਿਆਰਾ ਡਿਜ਼ਾਈਨ ਹੈ। ਤੇ ਬਾਕੀ ਦੇਖੋ, ਇੱਕ ਜਿਹੜੀ ਇਹਦੀ ਸਾਈਡ ਆ ਚਾਕ ਵਰਕ ਹੈ ਤੇ ਉਹ ਬਣ ਚੁੱਕਿਆ, ਫਿਰ ਆਪਾਂ ਇੱਧਰ ਦੂਜੀ ਸਾਈਡ ਬਣਾਵਾਂਗੇ। ਤੇ ਬਹੁਤ ਹੀ ਪਿਆਰਾ ਜਿਹਾ ਜਿਹੜਾ ਸੂਟ ਇਹ ਬਣ ਕੇ ਰੈਡੀ ਹੋਣਾ। ਬਾਕੀ ਸੂਟ ਦੀ ਸਟਿਚਿੰਗ ਵੀ ਜਿਹੜੀ ਆਪਣੇ ਕੋਲੇ ਹੋ ਕੇ ਜਾਊਗੀ, ਉਹ ਵੀ ਤੁਹਾਨੂੰ ਜ਼ਰੂਰ ਵੀਡੀਓ 'ਚ ਦਿਖਾਵਾਂਗੇ ਵੀ ਇਹ ਸੂਟ ਜਿਹੜਾ ਬਣ ਕੇ ਕਿਸ ਤਰ੍ਹਾਂ ਰੈਡੀ ਹੋਊਗਾ। ਤੇ ਚਲੋ ਜੀ, ਸਭ ਤੋਂ ਪਹਿਲਾਂ ਆਪਾਂ ਇਹ ਵਾਲੀ ਜਿਹੜਾ ਸਾਰਾ ਫਲਾਵਰ ਹੈ ਇਹਨੂੰ ਪੂਰਾ ਕਰ ਲਈਏ, ਤੇ ਫਿਰ ਤੁਹਾਨੂੰ ਉਸ ਤੋਂ ਬਾਅਦ ਇਹ ਸਾਰੀ ਇਹਦੀ ਸਾਈਡ ਜਿਹੜੀ ਪੂਰੀ ਹੋ ਗਈ ਆਪਾਂ ਤੁਹਾਨੂੰ ਦਿਖਾਵਾਂਗੇ ਇਹਦੀ ਪਿਆਰੀ ਜਿਹੀ ਲੁੱਕ। ਬਣੇ ਰਹੋ ਵੀਡੀਓ ਤੇ ਐਂਡ ਤੱਕ। ਤੇ ਲਓ ਜੀ, ਬਹੁਤ ਹੀ ਸੋਹਣਾ ਗਾਜਰੀ ਸ਼ੇਡ ਦਾ ਸੂਟ ਸੀਗਾ, ਤੇ ਪਹਿਲਾਂ ਵੀ ਆਪਾਂ ਇਹਦੇ ਨਾਲ ਦੇ ਕਈ ਸੂਟ ਆ ਜਿਹੜੇ ਵਰਕ ਕਰ ਚੁੱਕੇ। ਥੋੜ੍ਹਾ ਜਿਹਾ ਕੈਮਰੇ ਦੇ ਵਿੱਚ ਇਹ ਜ਼ਿਆਦਾ ਡਾਰਕ ਆ ਰਿਹਾ, ਪਰ ਇਹ ਲਾਈਟ ਜਿਹਾ ਜਿਹੜਾ ਗਾਜਰੀ ਸ਼ੇਡ ਹੈ। ਤੇ ਲਓ ਜੀ, ਸਭ ਤੋਂ ਪਹਿਲਾਂ ਆਪਣਾ ਇਹ ਆਪਣਾ ਕਾਰਡ, ਜਿੱਥੇ ਤੁਸੀਂ ਆਪਣੇ ਨੂੰ ਕਨੈਕਟ ਕਰਕੇ ਆਪਣੇ ਜਿਹੜੇ ਆਰਡਰ ਬੁਕਿੰਗ ਕਰਦੇ ਹੋ। ਤੇ ਲਓ ਜੀ, ਇਹਨੂੰ ਕਰਕੇ ਪਾਸੇ ਤੁਹਾਨੂੰ ਫੁੱਲ ਡਿਟੇਲ ਆ ਜਿਹੜੀ ਸੂਟ ਦੀ ਦੇਵਾਂਗੇ। ਤੇ ਲਓ ਜੀ, ਗੱਲ ਕਰਾਂਗੇ ਚਾਕ ਵਰਕ ਦੀ। ਇਸ ਤਰ੍ਹਾਂ ਆਪਾਂ ਦੋਨੋਂ ਸਾਈਡ ਆ ਜਿਹੜੇ ਦੇਖੋ, ਵੀਹ ਇੰਚ ਦਾ ਆਪਾਂ ਘੇਰਾ ਸੀ ਆਪਣੇ ਕਸਟਮਰ ਦਾ। ਤੇ ਲਓ ਜੀ, ਵੀਹ ਇੰਚ ਦਾ ਘੇਰਾ ਨਾਪ ਕੇ ਆਪਾਂ ਦੇਖੋ ਦੋਨੇ ਜਿਹੜੀ ਚਾਕ ਤੇ ਆਪਣੀ ਖੁੰਝ ਤੇ ਆਪਾਂ ਇਸ ਤਰ੍ਹਾਂ ਡਿਜ਼ਾਈਨ ਦਿੱਤਾ, ਤੇ ਬਹੁਤ ਪਿਆਰਾ ਡਿਜ਼ਾਈਨ ਹੈ, ਹਲਕਾ ਜਿਹਾ ਵੀ ਹੈ। ਤੇ ਬਾਜੂ ਤੇ ਜਿਹੜੇ ਆਪਾਂ ਇੱਕ ਇੱਕ ਫਲਾਵਰ ਦੇ ਕੇ ਇਸ ਤਰ੍ਹਾਂ ਦਾ ਸੂਟ ਇਹ ਡਿਜ਼ਾਈਨ ਕੀਤਾ। ਪਿਓਰ ਕਰੇਪ ਦਾ ਸੂਟ ਹੈ, ਲਾਈਨਿੰਗ ਲੱਗ ਕੇ ਬਣੂਗਾ। ਤੇ ਬਾਕੀ ਉਹਨਾਂ ਨੇ ਕਿਉਂਕਿ ਜਿਹੜੇ ਲੱਗੇ ਹੋਏ ਹੁੰਦੇ ਨੇ ਉਹਨਾਂ ਲਈ ਇਹ ਸੂਟ ਡੇਲੀ ਵੇਅਰ ਰੂਟੀਨ 'ਚ ਪਾਉਣ ਲਈ ਬਹੁਤ ਸੋਹਣੀ ਚੀਜ਼ ਬਣ ਕੇ ਤਿਆਰ ਹੋਇਆ। ਤੇ ਲਓ ਜੀ, ਬਾਕੀ ਇਹ ਸੂਟ ਜਿਹੜਾ ਸਟਿਚ ਵੀ ਆਪਣੇ ਕੋਲੋਂ ਹੋ ਕੇ ਜਾਊਗਾ, ਸਟਿਚਿੰਗ ਵੀ ਆਪਾਂ ਤੁਹਾਨੂੰ ਇਹ ਸੂਟ ਦੀ ਜ਼ਰੂਰ ਦਿਖਾਵਾਂਗੇ। ਆਪਾਂ ਇਹਨੂੰ ਬਹੁਤ ਸੋਹਣੀ ਪਾਈਪਿੰਗ ਦੇ ਕੇ ਇੱਕ ਡਿਜ਼ਾਈਨ ਕਰਕੇ ਤੇ ਫਿਰ ਆਪਾਂ ਇਹਨੂੰ ਜਿਹੜਾ ਰੈਡੀ ਕਰਾਂਗੇ ਤੇ ਫਿਰ ਤੁਹਾਡੇ ਨਾਲ ਫੁੱਲ ਡਿਟੇਲ ਵੀਡੀਓ ਵੀ ਜ਼ਰੂਰ ਸ਼ੇਅਰ ਕਰਾਂਗੇ। ਤੇ ਲਓ ਜੀ, ਇਹ ਵਾਲਾ ਡਿਜ਼ਾਈਨ ਆਪਣਾ ਇੱਕ ਛੋਟੀ ਜਿਹੀ ਵੀਡੀਓ ਬਣਾਈ ਹੈ। ਤੁਹਾਨੂੰ ਆਪਣਾ ਡਿਜ਼ਾਈਨ ਇਹ ਕਿੱਦਾਂ ਦਾ ਲੱਗਿਆ, ਤੁਸੀਂ ਆਪਣੇ ਕਮੈਂਟ ਬਾਕਸ ਵਿੱਚ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਤੇ ਨਾਲ ਹੀ ਆਪਣੀ ਜਿਹੜੀ ਸੂਟਾਂ ਦੀ ਸਫਾਈ ਹੁੰਦੀ ਹੈ, ਉਹ ਵੀ ਆਪਾਂ ਤੁਹਾਨੂੰ ਨਾਲ ਦੀ ਨਾਲ ਦਿਖਾਉਣੇ ਹੁੰਦੇ। ਤੇ ਲਓ ਜੀ, ਬਹੁਤ ਹੀ ਜ਼ਿਆਦਾ ਜਿਹੜਾ ਆਪਾਂ ਇੱਥੇ ਵਰਕ ਦਾ ਧਿਆਨ ਰੱਖਦੇ ਹਾਂ। ਲਓ ਜੀ, ਸਫਾਈ ਤੁਸੀਂ ਪੂਰੀ ਦੇਖ ਸਕਦੇ ਹੋ ਸੂਟਾਂ ਤੇ। ਤੇ ਇਹਨੂੰ ਆਪਾਂ ਗੋਲਡਨ ਟੱਚ ਦੇ ਨਾਲ ਜਿਹੜਾ ਰੈਡੀ ਕੀਤਾ, ਦੇਖੋ ਪੂਰੀ ਡਾਰਕ ਇੱਥੇ ਆਪਾਂ ਗੁਲਾਬੀ ਸ਼ੇਡ ਦੀ ਜਿਹੜੀ ਇਹ ਥ੍ਰੈਡ ਪਾਇਆ ਤੇ ਨਾਲ ਹੀ ਆਪਾਂ ਇਹਦੇ ਗੋਲਡਨ ਕਲਰ ਆ ਜਿਹੜਾ ਉਹਨੂੰ ਮੈਚ ਕੀਤਾ, ਠੀਕ ਹੈ ਜੀ। ਸੂਟ ਦਾ ਲੁੱਕ ਬਹੁਤ ਪਿਆਰੀ ਬਣ ਕੇ ਆਈ ਹੈ। ਤੇ ਲਓ ਜੀ, ਇਹ ਸੀ ਆਪਣੀ ਅੱਜ ਦੀ ਛੋਟੀ ਜਿਹੀ ਵੀਡੀਓ, ਕਿਉਂਕਿ ਜੋ ਸੂਟ ਦਾ ਡਿਜ਼ਾਈਨ ਆਪਾਂ ਨੂੰ ਵਧੀਆ ਲੱਗਦਾ ਉਹਦੀ ਆਪਾਂ ਵੀਡੀਓ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰਦੇ ਹੁੰਦੇ ਆ, ਤਾਂ ਜੋ ਤੁਸੀਂ ਵੀ ਆਪਣੇ ਛੋਟੇ-ਮੋਟੇ ਸੂਟ ਆ ਜਿਹੜੇ ਨਿੱਕੇ ਮੋਟੇ ਫੰਕਸ਼ਨਾਂ ਤੇ ਪਾਉਣ ਲਈ ਇਸ ਤਰ੍ਹਾਂ ਪਾਰਟੀ ਵੇਅਰ ਬਣਾ ਸਕੋ, ਕਿਉਂਕਿ ਆਪਾਂ ਨੂੰ ਇਸ ਤਰ੍ਹਾਂ ਦੇਖ ਕੇ ਸੂਟਾਂ ਦੇ ਬਹੁਤ ਜ਼ਿਆਦਾ ਆਈਡੀਏ ਮਿਲ ਜਾਂਦੇ ਨੇ। ਤੇ ਲਓ ਜੀ, ਮਿਲਦੇ ਹਾਂ ਇੱਕ ਨੈਕਸਟ ਵੀਡੀਓ ਦੇ ਵਿੱਚ ਨਵਾਂ ਜਾਂ ਕੋਈ ਹੋਰ ਟੌਪਿਕ ਲੈ ਕੇ ਜਾਂ ਕੋਈ ਨਵਾਂ ਜਾਂ ਕੋਈ ਵਰਕ ਲੈ ਕੇ। ਤੇ ਇਸ ਵੀਡੀਓ ਦਾ ਇੱਥੇ ਕਰਦੇ ਹਾਂ ਐਂਡ। ਧੰਨਵਾਦ।